ਪੰਜਾਬ ਦੇ ਡਰਪੋਕ, ਨਿਕੰਮੇ ਤੇ ਸ਼ਰਾਬੀ ਮੁੱਖ ਮੰਤਰੀ, ਜਿਨ੍ਹੇ ਕੱਲ੍ਹ ਲੋਕਤੰਤਰ ਦਾ ਘਾਣ ਕੀਤਾ ਹੈ, ਇਹ ਉਹੀ ਹੀ ਭਗਵੰਤ ਮਾਨ ਜਿਹੜਾ ਆਪ ਤੇ ਇਲੈਕਸ਼ਨ ਦੇ ਵਿੱਚ ਪਹਿਲਾਂ ਪਿਛਲੇ ਸਾਲ ਗਰੰਟੀਆਂ ਦੇ ਫਾਰਮ ਪੰਜਾਬ ਸਰਕਾਰ ਆਇਆ ਸੀ। ਇਹਨੂੰ ਬੰਦਾ ਪੁੱਛੇ, ਉਦੋਂ ਲੋਕਾਂ ਦਾ ਡਾਟਾ ਚੋਰੀ ਨਹੀਂ ਸੀ ਹੋਇਆ? ਤੂੰ ਤਾਂ ਝੂਠੇ ਫਾਰਮ ਭਰੇ ਸੀ। ਆਪਣੀ ਵਾਲੀ ਸਕੀਮ ਤੇ ਚੱਲੀ ਕੋਈ ਨਹੀਂ। ਤੇ ਜੇ ਮੋਦੀ ਸਾਹਿਬ ਪਿਛਲੇ 11 ਸਾਲ ਤੋਂ ਸਕੀਮ ਦੇ ਰਹੇ ਆ ਔਰ ਪੰਜਾਬ ਦੇ ਲੋਕਾਂ ਨੂੰ ਅੱਜ ਬੀਜੇਪੀ ਦਾ ਕਾਰਜਕਰਤਾ ਆਪ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ, ਮਹੱਲੇ ਮਹੱਲੇ ਜਾ ਕੇ ਇਹ ਸਕੀਮ ਦੇ ਨਾਲ ਫਾਇਦਾ ਦਵਾ ਰਿਹਾ, ਤੇ ਅੱਜ ਭਗਵੰਤ ਮਾਨ ਨੂੰ ਕੁਰਸੀ ਹਿਲਦੀ ਨਜ਼ਰ ਆ ਰਹੀ ਹੈ। ਉਹ ਭਾਰਤੀ ਜਨਤਾ ਪਾਰਟੀ ਤੇ ਉਦੋਂ ਨਹੀਂ ਡਰੀ, ਵਰਕਰ ਉਦੋਂ ਨਹੀਂ ਡਰਿਆ ਬੀਜੇਪੀ ਦਾ ਜਦੋਂ ਇੰਦਰਾ ਗਾਂਧੀ ਐਮਰਜੈਂਸੀ ਲਾਉਂਦੀ ਰਹੀ ਆ। ਸਾਡੇ ਕਾਰਜਕਰਤਾ 2-2 ਸਾਲ ਜੇਲ੍ਹਾਂ ਕੱਟ ਕੇ ਆਏ, ਤਾਂ ਵੀ ਨਹੀਂ ਡਰੇ। ਇਸ ਬੰਦੇ ਕੋਲੋਂ ਦੇਖਿਆ ਨਹੀਂ ਗਿਆ, ਜਰਿਆ ਨਹੀਂ ਗਿਆ। ਆਮ ਆਦਮੀ ਪਾਰਟੀ ਦਿੱਲੀ 'ਚ ਵੀ ਸਫਾਇਆ ਤੇ ਪੰਜਾਬ 'ਚ ਵੀ ਅਗਲੀ ਵਾਰੀ ਸਫਾਇਆ ਜੀ।
ਕੇਂਦਰ ਸਰਕਾਰ ਵੱਲੋਂ ਪੰਜਾਬ ਵਿੱਚ ਸਹੂਲਤਾਂ ਪ੍ਰਦਾਨ ਕਰਨ ਲਈ ਲਗਾਏ ਜਾ ਰਹੇ ਕੈਂਪ ਦੌਰਾਨ ਕੈਂਪਾਂ ਨੂੰ ਜ਼ਬਰਦਸਤੀ ਬੰਦ ਕਰਨ ਅਤੇ ਭਾਜਪਾ ਆਗੂਆਂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਅਤੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦੇ ਨਿਰਦੇਸ਼ਾਂ ਤੇ ਛੇਹਰਟਾ ਮੰਡਲ ਖੰਡਵਾਲਾ ਮੰਡਲ ਦੀ ਪ੍ਰਧਾਨਗੀ ਹੇਠ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰਕਾਰ ਵਿਰੁੱਧ ਖੰਡਵਾਲਾ ਚੌਂਕ ਵਿਖੇ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਹੋਰ ਕੁਝ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਕਿਹੜੇ ਚੌਂਕ 'ਚ ਤੇ ਕਿਹਦਾ ਪੁਤਲਾ ਫੂਕਿਆ ਜਾ?
ਮੈਂ ਅਵਿਨਾਸ਼ ਸ਼ੈਲਾ, ਉਪਾਧਿਅਕਸ਼ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਸ਼ਹਿਰ। ਅੱਜ ਪੰਜਾਬ ਦੇ ਡਰਪੋਕ, ਨਿਕੰਮੇ ਤੇ ਸ਼ਰਾਬੀ ਮੁੱਖ ਮੰਤਰੀ, ਜਿਨ੍ਹੇ ਕੱਲ੍ਹ ਲੋਕਤੰਤਰ ਦਾ ਘਾਣ ਕੀਤਾ ਹੈ, ਇਹ ਉਹੀ ਹੀ ਆਮ ਆਦਮੀ ਪਾਰਟੀ, ਇਹ ਉਹੀ ਹੀ ਭਗਵੰਤ ਮਾਨ ਜਿਹੜਾ ਆਪ ਤੇ ਇਲੈਕਸ਼ਨ ਦੇ ਵਿੱਚ ਪਹਿਲਾਂ ਪਿਛਲੇ ਸਾਲ ਗਰੰਟੀਆਂ ਦੇ ਫਾਰਮ ਪੰਜਾਬ ਸਰਕਾਰ ਆਇਆ ਸੀ। ਇਹਨੂੰ ਬੰਦਾ ਪੁੱਛੇ, ਉਦੋਂ ਲੋਕਾਂ ਦਾ ਡਾਟਾ ਚੋਰੀ ਨਹੀਂ ਸੀ ਹੋਇਆ? ਤੂੰ ਤਾਂ ਝੂਠੇ ਫਾਰਮ ਭਰੇ ਸੀ। ਤੂੰ ਹਜ਼ਾਰ ਹਜ਼ਾਰ ਰੁਪਏ ਦੇ ਲੋਕਾਂ ਨੂੰ ਫਾਰਮ ਭਰੇ ਝੂਠੇ, ਉਦੋਂ ਤੇਰੇ ਤੇ ਕੋਈ ਕਾਰਵਾਈ ਹੋਈ ਸੀ? ਕਿਆ ਤੈਨੂੰ ਪੁਲਿਸ ਏਦਾਂ ਚੁੱਕ ਕੇ ਲੈ ਕੇ ਜਾਂਦੀ ਸੀ? ਜਦੋਂ ਤੂੰ ਝੂਠੇ ਫਾਰਮ ਭਰਦਾ ਪਿਆ ਸੀ ਕਿ ਸਾਰੇ ਕਿਸਾਨਾਂ ਦੇ ਕਰਜ਼ੇ ਮਾਫ ਕਰ ਦਿਆਂਗੇ, ਲੋਕਾਂ ਦੇ ਕਰਜ਼ੇ ਮਾਫ, ਕਿਆ ਤੇਰੇ ਤੇ ਉਦੋਂ ਕਾਰਵਾਈ ਹੋਈ ਸੀ? ਭਾਰਤੀ ਜਨਤਾ ਪਾਰਟੀ ਉਹ ਫਾਰਮ ਭਰ ਰਹੀ ਹੈ, ਉਹ ਗਰੀਬਾਂ ਲੋਕਾਂ ਦੇ ਕੰਮ ਕਰ ਰਹੀ ਹੈ ਜਿਹੜੇ ਪਿਛਲੇ ਮੋਦੀ ਸਰਕਾਰ 11 ਸਾਲ ਤੋਂ ਗਰੀਬਾਂ ਦੇ, ਐਸਸੀ ਸਮਾਜ ਦੇ, ਦੱਬਿਆਂ ਕੁਚਲਿਆਂ ਦੇ, ਜ਼ਰੂਰਤਮੰਦਾਂ ਦੇ ਜਿਹੜੀਆਂ 10-11 ਸਾਲ ਤੋਂ ਉਹਨਾਂ ਨੂੰ ਫਾਇਦੇ ਮਿਲ ਰਹੇ ਆ ਔਰ ਪੰਜਾਬ ਉਹਨਾਂ ਤੋਂ ਪਿਛੜਿਆ ਪਿਆ ਏ। ਲੋਕਾਂ ਨੂੰ, ਉਹ ਗਰੀਬ ਪਰਿਵਾਰਾਂ ਨੂੰ ਫਾਇਦਾ ਦੇਣ ਵਾਸਤੇ ਜੇ ਭਾਰਤੀ ਜਨਤਾ ਪਾਰਟੀ ਦਾ ਕਰ ਜਿਹੜਾ ਕੰਮ ਇਹਨੂੰ ਕਰਨਾ ਚਾਹੀਦਾ ਸੀ ਪੰਜਾਬ ਦੇ ਸਰਕਾਰ ਹੁੰਦਿਆਂ ਕਿ ਸੈਂਟਰ ਸਰਕਾਰ ਦੀਆਂ ਸਕੀਮਾਂ ਤੋਂ ਲੋਕਾਂ ਨੂੰ ਫਾਇਦੇ ਮਿਲਣ, ਆਪਣੀ ਵਾਲੀ ਸਕੀਮ ਤੇ ਚੱਲੀ ਕੋਈ ਨਹੀਂ। ਤੇ ਜੇ ਮੋਦੀ ਸਾਹਿਬ ਪਿਛਲੇ 11 ਸਾਲ ਤੋਂ ਸਕੀਮ ਦੇ ਰਹੇ ਆ ਔਰ ਪੰਜਾਬ ਦੇ ਲੋਕਾਂ ਨੂੰ ਅੱਜ ਬੀਜੇਪੀ ਦਾ ਕਾਰਜਕਰਤਾ ਆਪ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ, ਮਹੱਲੇ ਮਹੱਲੇ ਜਾ ਕੇ ਇਹ ਸਕੀਮ ਦੇ ਨਾਲ ਫਾਇਦਾ ਦਵਾ ਰਿਹਾ, ਤੇ ਅੱਜ ਭਗਵੰਤ ਮਾਨ ਨੂੰ ਕੁਰਸੀ ਹਿਲਦੀ ਨਜ਼ਰ ਆ ਰਹੀ ਹੈ।
ਅੱਜ ਉਸ ਬੇਈਮਾਨ ਨੂੰ, ਉਸ ਨਿਕੰਮੇ ਨਲਾਇਕ ਮੁੱਖ ਮੰਤਰੀ ਨੂੰ, ਜਿਹਨੇ ਕੋਈ ਕੰਮ ਨਹੀਂ ਕੀਤਾ ਪਿਛਲੇ 3.5 ਸਾਲ ਤੋਂ, ਔਰ ਤੁਸੀਂ ਵੇਖਿਆ ਹੀ ਹੈ ਸਿਸੋਦੀਆ ਨੇ ਜੋ ਉਦਣ ਬੋਲਿਆ, ਇਹ ਉਸੇ ਨੂੰ ਦੁਹਰਾ ਰਹੇ ਨੇ ਕਿ ਸਾਮ ਦਾਮ ਦੰਡ ਭੇਦ, ਅਸੀਂ ਸਾਰੀ ਗੁੰਡਾਗਰਦੀ ਨਾਲ, ਅਸਾਂ ਝੂਠੇ ਵਾਅਦੇ ਜਿਹੜੇ ਨਹੀਂ ਕੀਤੇ ਉਹਨਾਂ ਨੂੰ ਨਹੀਂ ਪੂਰਾ ਕਰ ਸਕੇ, ਸ਼ਰਾਬ ਦੇ ਲਾਲਚ, ਪੈਸੇ ਲਾਲਚ, ਡਰਾ ਕੇ, ਧਮਕਾ ਕੇ, ਡੰਡੇ ਦੇ ਨਾਲ ਅਸੀਂ ਦੁਬਾਰਾ ਸਰਕਾਰ ਬਣਾਉਣੀ। ਪਰ ਇਹ ਭੁੱਲ ਜਾਣ, ਉਹ ਭਾਰਤੀ ਜਨਤਾ ਪਾਰਟੀ ਤੇ ਉਦੋਂ ਨਹੀਂ ਡਰੀ, ਵਰਕਰ ਉਦੋਂ ਨਹੀਂ ਡਰਿਆ ਬੀਜੇਪੀ ਦਾ ਜਦੋਂ ਇੰਦਰਾ ਗਾਂਧੀ ਐਮਰਜੈਂਸੀ ਲਾਉਂਦੀ ਰਹੀ ਆ। ਸਾਡੇ ਕਾਰਜਕਰਤਾ 2-2 ਸਾਲ ਜੇਲ੍ਹਾਂ ਕੱਟ ਕੇ ਆਏ, ਤਾਂ ਵੀ ਨਹੀਂ ਡਰੇ। ਔਰ ਭਾਰਤੀ ਜਨਤਾ ਪਾਰਟੀ ਦਾ ਰਿਕਾਰਡ ਰਿਹਾ ਹੈ, ਜਿੰਨਾ ਜਿੱਥੇ ਰੋਕਿਆ ਗਿਆ ਹੈ ਪਾਰਟੀ ਉਨੀ ਉੱਥੇ ਵਧੀਆ। ਅੱਜ ਹਿੰਦੁਸਤਾਨ 'ਚ ਤੀਸਰੀ ਵਾਰੀ ਸਰਕਾਰ ਆ ਔਰ 27 ਦੇ ਵਿੱਚ ਸਾਰੀਆਂ ਪਾਰਟੀਆਂ ਨਜ਼ਰ ਆ ਰਿਹਾ। ਪੰਜਾਬ ਦੇ ਵਿੱਚ ਲੋਕ ਭਾਰਤੀ ਜਨਤਾ ਪਾਰਟੀ ਵੱਲ ਨੂੰ ਦੇਖ ਰਹੇ ਆ ਕਿ ਇੱਕ ਵਾਰੀ ਇਹਨੂੰ ਵੀ ਚੁਣ ਕੇ ਵੇਖ ਲਈਏ। ਸਾਰੀਆਂ ਨੂੰ ਵੇਖ ਲਿਆ, ਸਾਰਿਆਂ ਤੋਂ ਮਨ ਖੱਟਾ ਹੋਇਆ ਹੈ ਤੇ 27 ਦੇ ਵਿੱਚ ਜਿਹੜੀ ਹਨੇਰੀ ਚੱਲਣ ਨਜ਼ਰ ਆ ਰਹੀ ਆ ਬੀਜੇਪੀ ਦੀ, ਉਹ ਤੋਂ ਡਰ ਕੇ ਇਸ ਨਿਕੰਮੇ ਮੁੱਖ ਮੰਤਰੀ ਨੇ ਇਹ ਕਾਰਾ ਕੀਤਾ ਹੈ ਕਿ ਵਰਕਰ, ਜਿਹੜੇ ਲੋਕ ਗਰੀਬਾਂ ਨੂੰ ਕਾਰਡ ਬਣਾ ਰਹੇ ਆ, ਉਹਨਾਂ ਨੂੰ ਸਹੂਲਤਾਂ ਦੇਣੀਆਂ ਤੇ ਕੋਈ ਬੰਦੇ ਨਹੀਂ ਇਕੱਠੇ ਕਰਨੇ ਬਹੁਤੇ, ਜਿਹਨੂੰ ਲੋੜ ਹੈ, ਜ਼ਰੂਰਤਮੰਦ ਹੈ, ਉਹ ਜਾ ਕੇ ਉਹ ਆਪਣਾ ਕਾਰਡ ਬਣਾ ਰਿਹਾ। ਲੇਕਿਨ ਇਸ ਬੰਦੇ ਕੋਲੋਂ ਦੇਖਿਆ ਨਹੀਂ ਗਿਆ, ਜਰਿਆ ਨਹੀਂ ਗਿਆ। ਆਮ ਆਦਮੀ ਪਾਰਟੀ ਦਿੱਲੀ 'ਚ ਵੀ ਸਫਾਇਆ ਤੇ ਪੰਜਾਬ 'ਚ ਵੀ ਅਗਲੀ ਵਾਰੀ ਸਫਾਇਆ ਜੇ।
ਇੱਕ ਬਣੇ ਸਿੱਖਿਆ ਮੋਦੀ ਸਰਕਾਰ 530 ਕਰੋੜ ਦਾ ਜਿਹੜਾ ਕਿ ਪੰਜਾਬ ਨੂੰ ਫੰਡ ਦਿੱਤਾ ਜਾ ਰਿਹਾ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਉਤੋਂ ਵੀ ਦੁਖੀ ਨੇ। ਵੇਖੋ, ਆਪ ਇਹ ਕਰਜ਼ਾ ਲੈ ਲੈ ਕੇ ਸਰਕਾਰ ਚਲਾ ਰਹੇ ਆ, ਲੇਕਿਨ ਮੋਦੀ ਸਾਹਿਬ ਦਾ ਪੰਜਾਬ ਦੇ ਬਾਰੇ ਬੜਾ ਵਧੀਆ ਵਿਜ਼ਨ ਹੈ। ਉਹਨਾਂ ਨੇ ਮਨ ਬਣਾਇਆ ਹੈ ਕਿ ਚਾਹੇ ਇਹ ਸਰਕਾਰ ਕੁਝ ਨਹੀਂ ਕਰ ਰਹੀ, ਇਹ ਜਿੰਨਾ ਨਿਕੰਮੀ ਸਰਕਾਰ ਹੈ ਓਨਾ ਹੀ ਮੋਦੀ ਸਾਹਿਬ ਇਹਨਾਂ ਨੂੰ ਫਾਇਦਾ ਦੇ ਰਹੇ। ਲੋਕਾਂ ਵਾਸਤੇ 530 ਕਰੋੜ ਰੁਪਈਆ ਜਾਰੀ ਕੀਤਾ। ਉਸ ਦਿਨ ਦਾ ਲੋਕ ਇੱਕਦਮ ਦੇਖ ਰਹੇ, ਯਾਰ ਇੱਕ ਆਦਮੀ ਜਿਹਨੂੰ ਅਸੀਂ ਨਹੀਂ ਵੀ ਚੁਣਿਆ, ਉਹ ਪ੍ਰਧਾਨ ਮੰਤਰੀ ਸਾਨੂੰ ਦੇ ਰਿਹਾ ਤੋਹਫੇ ਤੋਹਫੇ, ਗੱਫੇ ਤੇ ਗੱਫੇ, ਔਰ ਇਹ ਪੰਜਾਬ ਦੀਆਂ ਸਰਕਾਰਾਂ ਲੈਣ ਨੂੰ ਤਿਆਰ ਨਹੀਂ। ਇਸੇ ਤਰ੍ਹਾਂ ਇਹਨਾਂ ਨੇ ਫਿਰੋਜ਼ਪੁਰ ਕੀਤਾ ਸੀ ਜਦੋਂ ਕਾਂਗਰਸ ਸਰਕਾਰ ਸੀ ਕਿ ਪੰਜਾਬ ਦੇ ਲੋਕਾਂ ਨੂੰ ਫਾਇਦੇ ਮਿਲਣ ਲੱਗੇ ਆ, ਪ੍ਰੋਗਰਾਮ ਹੀ ਨਾ ਹੁੰਦੇ ਹੋ, ਕੰਮ ਹੀ ਨਾ ਹੁੰਦੇ ਹੋ।
ਕਿਸ ਜਗ੍ਹਾ ਤੇ ਪੁਤਲਾ ਫੂਕਿਆ ਗਿਆ?
ਅੱਜ ਛੇਹਰਟਾ ਚੌਂਕ ਵੈਸਟ ਹਲਕੇ ਦੇ ਵੱਲੋਂ, ਖੰਡ ਵਾਲਾ ਚੌਂਕ ਦੇ ਵਿੱਚ ਵੈਸਟ ਹਲਕੇ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੇ, ਜਿੱਦਾਂ ਪੂਰੇ ਪੰਜਾਬ ਦੇ ਵਿੱਚ ਪੁਤਲਾ ਫੂਕ ਕੀਤਾ ਜਾ ਰਿਹਾ ਪ੍ਰੋਗਰਾਮ ਔਰ ਇਹ ਸਰਕਾਰ ਦਾ ਜਲੂਸ ਕੱਢਿਆ ਜਾ ਰਿਹਾ, ਉਹ ਪ੍ਰੋਗਰਾਮ ਕੀਤਾ।